Jagjit Singh Dallewal ਦੇ ਕਹਿਣ ਤੇ ਇੱਕ ਮਹਾ ਪੰਚਾਇਤ ਦਾ ਆਯੋਜਨ ਕੀਤਾ ਗਿਆ ਸੀ, ਜਿਹਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਪਹੁੰਚੇ ਅਤੇ ਉੱਥੇ ਹੀ ਸਮਾਜ ਸੇਵੀ Lakha Sidhana ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਆ।
ਹਾਂ, ਪੀਸੀ ਜਿਹੜੀ ਹੋਣੀ ਸੀ ਕੈਂਸਲ ਹੈ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ। ਝੰਡੇ ਉੱਚੇ, ਝੰਡੇ ਉੱਚੇ, ਡੱਲੇਵਾਲ ਤੇਰੀ ਸੋਚ ਤੇ, ਡੱਲੇਵਾਲ ਤੇਰੀ ਸੋਚ ਤੇ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ,
ਵੀਰੇ, ਕਿਸ ਤਰ੍ਹਾਂ ਵੇਖਦੇ ਹੋ ਅੱਜ ਦੀ ਮਹਾ ਪੰਚਾਇਤ, ਵੱਡਾ ਇਕੱਠ?
ਹਾਂ, ਕਹਿਤਾ ਕਹਿਤਾ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ।
ਦੇਖੋ, ਲੋਕਾਂ ਨੇ ਅੱਜ ਵੱਡਾ ਇਕੱਠ ਕੀਤਾ
ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ।
ਤੇ ਤੀਹ ਤਰੀਕ ਨੂੰ ਜਿਹੜਾ ਜਾਮ ਬਿਲਕੁਲ ਸਫਲ ਰਿਹਾ ਤੇ ਇਹਨਾਂ ਦੋਨਾਂ ਦੇ ਉੱਤੇ ਲੋਕਾਂ ਨੇ ਮੋਹਰ ਲਾਤੀ ਕਿ ਲੋਕ ਇਸ ਸੰਘਰਸ਼ ਦੇ ਨਾਲ।
ਡੱਲੇਵਾਲ ਤੇਰੀ ਸੋਚ ਤੇ, ਡੱਲੇਵਾਲ ਤੇਰੀ ਸੋਚ ਤੇ।
ਵੀਰੇ, ਕੀ ਲੱਗਦਾ ਅੱਜ ਦੇ ਇਕੱਠ ਦੇ ਨਾਲ ਕੀ ਕੇਂਦਰ ਸਰਕਾਰ ਤੇ ਦਬਾਅ ਬਣੂਗਾ, ਕੀ ਕੋਈ ਗੱਲਬਾਤ ਬਣੂ?
ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ।
ਦੇਖੋ, ਦਬਾਅ ਤਾਂ ਬਣਨਾ ਹੀ ਬਣਨਾ, ਪਰ ਲੋਕਾਂ ਨੂੰ ਅਪੀਲ ਹੈ ਕਿ
ਸੋ ਸਾਰੇ ਪ੍ਰੈਸ ਵਾਲੇ ਵੀਰ ਮੀਰਾਂ ਦਾ, ਮੀਡੀਆ ਦਾ, ਸਮੁੱਚੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਇੱਥੇ ਜਿਵੇਂ ਅੱਜ ਆਪਾਂ ਦਿਨੇ ਆਏ ਆ, ਰਾਤ ਨੂੰ ਵੀ ਸਾਨੂੰ ਆਈਂ ਆ ਕੇ ਇਸ ਮੋਰਚੇ 'ਚ ਡਟਣ ਦੀ ਲੋੜ ਹੈ, ਕਿਉਂਕਿ ਰਾਤ ਨੂੰ ਪਹਿਲਾਂ ਵੀ ਕਈ ਵਾਰੀ ਕੋਸ਼ਿਸ਼ ਕਰ ਚੁੱਕੀ ਹੈ ਚੱਕਣ ਦੀ ਤੇ ਦੁਬਾਰਾ ਵੀ ਕੁਝ ਕਰ ਸਕਦੇ
ਤੁਸੀਂ ਸਮੁੱਚੇ ਮੋਰਚੇ ਦੇ ਵਿੱਚ ਛੱਬੀ ਨਵੰਬਰ ਤੋਂ ਲੈ ਕੇ ਪਹਿਲਾ ਮੋਰਚੇ ਵਿੱਚ ਬਹੁਤ ਵੱਡਾ ਸਹਿਯੋਗ ਕਰ ਰਹੇ ਹੋ। ਤੁਹਾਡੇ ਮਾਧਿਅਮ ਦੇ ਰਾਹੀਂ ਮੋਰਚਾ ਬੁਲੰਦੀਆਂ ਤੇ ਹੈ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਕੀ ਹਦਾਇਤਾਂ ਵਰਤਣੀਆਂ ਚਾਹੀਦੀਆਂ ਨੇ, ਕਿਸ ਤਰ੍ਹਾਂ ਦੀ ਘੇਰਾਬੰਦੀ ਕਰਨੀ ਚਾਹੀਦੀ ਆ,
ਸਾਡੀਆਂ ਲੰਗਰ ਕਮੇਟੀਆਂ ਸਾਡੇ ਇਲਾਕੇ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ
ਹੈ ਜੀ।
ਕਿਸ ਤਰ੍ਹਾਂ ਦੀ ਘੇਰਾਬੰਦੀ ਕਰਨੀ ਚਾਹੀਦੀ ਹੈ?
ਗਿਆਰਾਂ ਮਹੀਨਿਆਂ ਤੋਂ ਲੰਗਰ ਦੀ ਬਹੁਤਾਤ ਹੈ, ਪਰ ਅੱਜ ਐਡੇ ਵੱਡੇ ਇਕੱਠਾਂ ਦੇ ਵਿੱਚ ਵੀ ਸਾਡੇ ਇਸ ਇਲਾਕੇ ਦੇ ਗੁਰੂ ਘਰਾਂ ਦੇ ਵਿੱਚੋਂ, ਨਗਰਾਂ ਦੇ ਵਿੱਚੋਂ ਜਿਹੜਾ ਲੰਗਰ ਹੈ ਬਣ ਕੇ
ਕਿਉਂਕਿ ਜਿਸ ਤਰ੍ਹਾਂ ਡੱਲੇਵਾਲ ਸਾਹਿਬ ਨੇ ਵੀ ਆਖਿਆ ਕਿ ਹੁਣ ਮੋਰਚਾ ਮੁੱਕਿਆ ਨਹੀਂ, ਜੋ ਕੋਸ਼ਿਸ਼ਾਂ ਪਹਿਲਾਂ ਸੀ ਸਰਕਾਰ ਦੇ ਵੱਲੋਂ ਚੱਕਣ ਦੀਆਂ, ਹੁਣ ਵੀ ਕੀਤੀਆਂ ਜਾ ਸਕਦੀਆਂ ਨੇ।
ਘੇਰਾਬੰਦੀ ਜਬਰੀ ਚੁੱਕਿਆ ਜਾ ਸਕਦਾ, ਜਬਰੀ ਚੱਕਿਆ ਜਾ ਸਕਦਾ।
ਆਇਆ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੀਆਂ ਜਥੇਬੰਦੀਆਂ, ਸਾਡੇ ਮੋਰਚੇ ਦੇ ਵਿੱਚੋਂ ਵੀ ਸਾਡੇ ਬੀਕੇ ਏਕਤਾ ਸਿੱਧੂਪੁਰ ਦੇ
ਪੁਲਿਸ ਸੰਬੰਧ 'ਚ ਲੋਕਾਂ ਨੂੰ ਅਪੀਲ ਹੈ ਕਿ ਤੁਸੀਂ ਵੱਧ ਤੋਂ ਵੱਧ ਵੱਡੀ ਗਿਣਤੀ 'ਚ ਇੱਥੇ।
ਕਰਕੇ ਤੁਹਾਡੇ ਨਾਲ ਕਾਫੀ ਪੰਜਾਬ ਦੀ ਨੌਜਵਾਨੀ ਜੁੜੀ ਹੋਈ ਆ, ਨੌਜਵਾਨਾਂ ਨੂੰ ਖਾਸ ਕਰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਜ਼ਿਲ੍ਹਾ ਬਠਿੰਡਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪਵਿੱਤਰ ਗੁਰੂ ਪੀਰਾਂ ਦੀ ਧਰਤੀ, ਉਹਨਾਂ ਦੇ ਵੀ ਸਾਡੇ ਆਗੂਆਂ ਨੇ ਬੜੀ ਮਿਹਨਤ ਦੇ ਨਾਲ ਲੰਗਰ ਆ ਜਿਹੜੇ ਸੰਗਤਾਂ ਦੀ ਖਾਤਰ ਪ੍ਰਬੰਧ ਕੀਤੇ।
ਸੁਨੇਹਾ ਇਹੀ ਆ ਵੀ ਆਪਾਂ ਵੱਧ ਤੋਂ ਵੱਧ ਇਸ ਮੋਰਚੇ ਦਾ ਹਿੱਸਾ ਬਣੀਏ, ਕਿਉਂਕਿ ਉਹੀ ਕਾਲੇ ਕਾਨੂੰਨ ਦੁਬਾਰਾ ਫਿਰ ਉਹਨਾਂ ਨੇ ਲੈ ਆਂਦੇ ਆ ਤੇ ਸਰਕਾਰਾਂ ਚਾਹੇ ਉਹ ਸੈਂਟਰ ਦੀ ਹੈ ਚਾਹੇ ਪੰਜਾਬ ਹੈ, ਸਾਰੀਆਂ ਰਲੀਆਂ ਹੋਈਆਂ ਨੇ, ਇਹਨਾਂ ਦੀ ਇੱਕੋ ਹੀ ਗੱਲਬਾਤ ਹੈ।
ਬਹੁਤ ਬਹੁਤ ਧੰਨਵਾਦ। ਮੁਕਤਸਰ ਜ਼ਿਲ੍ਹਾ ਸਾਡਾ, ਜਿਨ੍ਹਾਂ ਨੇ ਵੱਡਾ ਸਹਿਯੋਗ ਕੀਤਾ, ਚਾਹ ਦੇ ਲੰਗਰ ਦੇ ਵਿੱਚ ਵੱਡੀਆਂ ਸੇਵਾਵਾਂ ਦਿੱਤੀਆਂ, ਬਹੁਤ ਬਹੁਤ ਧੰਨਵਾਦ।
ਸੋ ਲੋਕਾਂ ਦੇ ਸਿਰ ਤੇ ਖੜੀ ਹੈ ਗੱਲ ਕਿ ਲੋਕ ਇਕੱਠੇ ਹੋ ਜਾਣ ਤਾਂ ਹੀ ਇਹ ਮੋਰਚਾ ਜਿੱਤਿਆ ਜਾ ਸਕਦਾ।
ਵਲੰਟੀਅਰ ਜਿਹੜੇ ਪਾਰਕਿੰਗ ਦੀ ਸੇਵਾ ਕੀਤੀ, ਜ਼ਿਲ੍ਹਾ ਫਰੀਦਕੋਟ ਬੀਕੇਯੂ ਏਕਤਾ ਸਿੱਧੂਪੁਰ, ਨੌਜਵਾਨਾਂ ਨੇ ਵੱਡੀ ਗਿਣਤੀ ਦੇ ਵਿੱਚ ਪਾਰਕਿੰਗ ਦੇ ਪ੍ਰਬੰਧ ਕੀਤੇ।
ਜੇਕਰ ਗੱਲ ਕੀਤੀ ਜਾਵੇ ਤਾਂ ਪਿਛਲੀ ਦਿਨੀ ਦੇਖਿਆ ਸੀ ਕਿ ਚਾਹੇ ਰਾਜੇਪਾਲ ਹੋਣ ਚਾਹੇ ਰਕੇਸ਼ ਟਿਕੈਤ ਹੋਣ, ਉਹ ਮੋਰਚੇ ਤੇ ਆਏ ਸੀ, ਮਿਲ ਕੇ ਵੀ ਗਏ ਸੀ, ਪਰ ਅੱਜ ਦੀ ਮਹਾ ਪੰਚਾਇਤ ਦੇ ਵਿੱਚ ਕੋਈ ਵੀ ਆਗੂ ਨਜ਼ਰ ਨਹੀਂ ਆਇਆ।
ਸਾਰਿਆਂ ਨੇ ਆਪੋ ਆਪਣੀ ਜਗ੍ਹਾ ਬਹੁਤ ਬਹੁਤ ਜਿਹੜਾ ਪ੍ਰਬੰਧ ਕੀਤੇ ਆ, ਸੇਵਾਵਾਂ ਦਿੱਤੀਆਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਉਣਾ ਚਾਹੀਦਾ, ਲੜਾਈ ਸਭ ਦੀ ਸਾਂਝੀ ਹੈ, ਮੁੱਦੇ ਮੰਗਾਂ ਸਾਰਾ ਕੁਝ ਇੱਕ ਨੇ। ਇਸ ਕਰਕੇ ਸਾਰਿਆਂ ਨੂੰ ਅਪੀਲ ਹੈ ਕਿ ਸਾਨੂੰ ਆਪਸੀ ਜਿਹੜੇ ਵਖਰੇਵੇਂ ਆ, ਮਤਭੇਦ ਆ, ਭੁਲਾ ਕੇ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ।
ਲੱਗਦਾ ਨਹੀਂ ਕਿ ਜੇਕਰ ਇਕੱਠੇ ਨਹੀਂ ਹੁੰਦੇ, ਇਕੱਠੇ ਜਲਦੀ ਹੋਏ ਨੇ ਤਾਂ ਮੋਰਚਾ ਜਲਦੀ ਜਿੱਤੇ ਸਕ?
ਦੇਖੋ, ਜੇ ਇਕੱਠੇ ਨਾ ਹੋਣਗੇ ਤਾਂ ਕੋਈ ਵੀ ਮੋਰਚਾ ਜਿੱਤਿਆ ਨਹੀਂ ਜਾਣਾ। ਇਹ ਕੋਈ ਵੀ ਭੁਲੇਖਾ ਜਿਹੜਾ ਸਾਡੇ ਮਨਾਂ 'ਚ ਹੈ ਕਿਸੇ ਵੀ ਜਥੇਬੰਦੀ ਦੇ, ਤਾਂ ਇਹ ਭੁਲੇਖਾ ਕੱਢ ਦੇਣਾ ਚਾਹੀਦਾ, ਪਰ ਸਰਕਾਰ ਨੇ ਕੋਈ ਵੀ ਮੋਰਚਾ ਸਾਡਾ ਸਫਲ ਨਹੀਂ ਹੋਣ ਦੇਣਾ।
ਜੀ ਬਿਲਕੁਲ, ਸੀ Lakha Sidhana ਜਿਨ੍ਹਾਂ ਨੇ ਆਖਿਆ ਕਿ ਸਾਰੇ ਜਥੇਬੰਦੀਆਂ ਨੂੰ ਇਕੱਠੇ ਹੋਣਾ ਚਾਹੀਦਾ ਜੇਕਰ ਇਹ ਮੋਰਚਾ ਜਿੱਤਣਾ। ਕੈਮਰਾਮੈਨ ਪ੍ਰਦੀਪ ਦੇ ਨਾਲ ਹਰਜੀਤ ਸਿੰਘ ਸਿੱਧੂ, Sanjha TV, Khanauri ਬਾਰਡਰ, ਸੰਗਰੂਰ।
ਨਗਰਾਂ ਦੇ ਵਿੱਚੋਂ ਹਾਂ ਪੀਸੀ ਜਿਹੜੀ ਹੋਣੀ ਸੀ ਕੈਂਸਲ ਹੈ।
Jagjit Singh Dallewal ਦੇ ਕਹਿਣ ਤੇ ਇੱਕ ਮਹਾ ਪੰਚਾਇਤ ਦਾ ਆਯੋਜਨ ਕੀਤਾ ਗਿਆ ਸੀ, ਜਿਹਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਪਹੁੰਚੇ ਅਤੇ ਉੱਥੇ ਹੀ ਸਮਾਜ ਸੇਵੀ Lakha Sidhana ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਆ।
ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ। ਝੰਡੇ ਉੱਚੇ, ਝੰਡੇ ਉੱਚੇ, ਡੱਲੇਵਾਲ ਤੇਰੀ ਸੋਚ ਤੇ, ਡੱਲੇਵਾਲ ਤੇਰੀ ਸੋਚ ਤੇ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ,
ਵੀਰੇ, ਕਿਸ ਤਰ੍ਹਾਂ ਵੇਖਦੇ ਹੋ ਅੱਜ ਦੀ ਮਹਾ ਪੰਚਾਇਤ, ਵੱਡਾ ਇਕੱਠ?
ਹਾਂ, ਕਹਿਤਾ ਕਹਿਤਾ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ।
ਦੇਖੋ, ਲੋਕਾਂ ਨੇ ਅੱਜ ਵੱਡਾ ਇਕੱਠ ਕੀਤਾ
ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ।
ਤੇ ਤੀਹ ਤਰੀਕ ਨੂੰ ਜਿਹੜਾ ਜਾਮ ਬਿਲਕੁਲ ਸਫਲ ਰਿਹਾ, ਤੇ ਇਹਨਾਂ ਦੋਨਾਂ ਦੇ ਉੱਤੇ ਲੋਕਾਂ ਨੇ ਮੋਹਰ ਲਾਤੀ ਕਿ ਲੋਕ ਇਸ ਸੰਘਰਸ਼ ਦੇ ਨਾਲ।
ਡੱਲੇਵਾਲ ਤੇਰੀ ਸੋਚ ਤੇ, ਡੱਲੇਵਾਲ ਤੇਰੀ ਸੋਚ ਤੇ।
ਵੀਰੇ, ਕੀ ਲੱਗਦਾ ਅੱਜ ਦੇ ਇਕੱਠ ਦੇ ਨਾਲ ਕੀ ਕੇਂਦਰ ਸਰਕਾਰ ਤੇ ਦਬਾਅ ਬਣੂਗਾ, ਕੀ ਕੋਈ ਗੱਲਬਾਤ ਬਣੂ?
ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ।
ਦੇਖੋ, ਦਬਾਅ ਤਾਂ ਬਣਨਾ ਹੀ ਬਣਨਾ, ਪਰ ਲੋਕਾਂ ਨੂੰ ਅਪੀਲ ਹੈ ਕਿ
ਸੋ ਸਾਰੇ ਪ੍ਰੈਸ ਵਾਲੇ ਵੀਰ ਮੇਰਿਆਂ ਦਾ, ਮੀਡੀਆ ਦਾ, ਸਮੁੱਚੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਇੱਥੇ ਜਿਵੇਂ ਅੱਜ ਆਪਾਂ ਦਿਨੇ ਆਏ ਆ, ਰਾਤ ਨੂੰ ਵੀ ਸਾਨੂੰ ਆਈਂ ਆ ਕੇ ਇਸ ਮੋਰਚੇ 'ਚ ਡਟਣ ਦੀ ਲੋੜ ਹੈ, ਕਿਉਂਕਿ ਰਾਤ ਨੂੰ ਪਹਿਲਾਂ ਵੀ ਕਈ ਵਾਰੀ ਕੋਸ਼ਿਸ਼ ਕਰ ਚੁੱਕੀ ਹੈ ਚੱਕਣ ਦੀ ਤੇ ਦੁਬਾਰਾ ਵੀ ਕੁਝ ਕਰ ਸਕਦੇ
ਤੁਸੀਂ ਸਮੁੱਚੇ ਮੋਰਚੇ ਦੇ ਵਿੱਚ ਛੱਬੀ ਨਵੰਬਰ ਤੋਂ ਲੈ ਕੇ ਪਹਿਲਾ ਮੋਰਚੇ ਵਿੱਚ ਬਹੁਤ ਵੱਡਾ ਸਹਿਯੋਗ ਕਰ ਰਹੇ ਹੋ। ਤੁਹਾਡੇ ਮਾਧਿਅਮ ਦੇ ਰਾਹੀਂ ਮੋਰਚਾ ਬੁਲੰਦੀਆਂ ਤੇ ਹੈ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਕੀ ਹਦਾਇਤਾਂ ਵਰਤਣੀਆਂ ਚਾਹੀਦੀਆਂ ਨੇ, ਕਿਸ ਤਰ੍ਹਾਂ ਦੀ ਘੇਰਾਬੰਦੀ ਕਰਨੀ ਚਾਹੀਦੀ ਆ,
ਸਾਡੀਆਂ ਲੰਗਰ ਕਮੇਟੀਆਂ ਸਾਡੇ ਇਲਾਕੇ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ
ਹੈ ਜੀ।
ਕਿਸ ਤਰ੍ਹਾਂ ਦੀ ਘੇਰਾਬੰਦੀ ਕਰਨੀ ਚਾਹੀਦੀ ਹੈ?
ਗਿਆਰਾਂ ਮਹੀਨਿਆਂ ਤੋਂ ਲੰਗਰ ਦੀ ਬਹੁਤਾਤ ਹੈ, ਪਰ ਅੱਜ ਐਡੇ ਵੱਡੇ ਇਕੱਠਾਂ ਦੇ ਵਿੱਚ ਵੀ ਸਾਡੇ ਇਸ ਇਲਾਕੇ ਦੇ ਗੁਰੂ ਘਰਾਂ ਦੇ ਵਿੱਚੋਂ, ਨਗਰਾਂ ਦੇ ਵਿੱਚੋਂ ਜਿਹੜਾ ਲੰਗਰ ਹੈ ਬਣ ਕੇ
ਕਿਉਂਕਿ ਘੇਰਾ ਜਿਸ ਤਰ੍ਹਾਂ ਡੱਲੇਵਾਲ ਸਾਹਿਬ ਨੇ ਵੀ ਆਖਿਆ ਕਿ ਹੁਣ ਮੋਰਚਾ ਮੁੱਕਿਆ ਨਹੀਂ, ਜੋ ਕੋਸ਼ਿਸ਼ਾਂ ਪਹਿਲਾਂ ਸੀ ਸਰਕਾਰ ਦੇ ਵੱਲੋਂ ਚੱਕਣ ਦੀਆਂ, ਹੁਣ ਵੀ ਕੀਤੀਆਂ ਜਾ ਸਕਦੀਆਂ ਨੇ।
ਘੇਰਾਬੰਦੀ ਜਬਰੀ ਚੁੱਕਿਆ ਜਾ ਸਕਦਾ, ਜਬਰੀ ਚੱਕਿਆ ਜਾ ਸਕਦਾ।
ਆਇਆ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੀਆਂ ਜਥੇਬੰਦੀ, ਸਾਡੇ ਮੋਰਚੇ ਦੇ ਵਿੱਚੋਂ ਵੀ ਸਾਡੇ ਵੀਕੇ ਏਕਤਾ
ਉਹਦੇ ਸੰਬੰਧ 'ਚ ਲੋਕਾਂ ਨੂੰ ਅਪੀਲ ਹੈ ਕਿ ਤੁਸੀਂ ਵੱਧ ਤੋਂ ਵੱਧ ਵੱਡੀ ਗਿਣਤੀ 'ਚ ਇੱਥੇ
ਫਿਰ ਕਿ ਤੁਹਾਡੇ ਨਾਲ ਕਾਫੀ ਪੰਜਾਬ ਦੀ ਨੌਜਵਾਨੀ ਜੁੜੀ ਹੋਈ ਆ, ਨੌਜਵਾਨਾਂ ਨੂੰ ਖਾਸ ਕਰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸਿੱਧੂਪੁਰ ਦੇ ਜ਼ਿਲ੍ਹਾ ਬਠਿੰਡਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪਵਿੱਤਰ ਗੁਰੂ ਪੀਰਾਂ ਦੀ ਧਰਤੀ, ਉਹਨਾਂ ਦੇ ਵੀ ਸਾਡੇ ਆਗੂਆਂ ਨੇ ਬੜੀ ਮਿਹਨਤ ਦੇ ਨਾਲ ਲੰਗਰ ਆ ਜਿਹੜੇ ਸੰਗਤਾਂ ਦੀ ਖਾਤਰ ਪ੍ਰਬੰਧ ਕੀਤੇ।
ਸੁਨੇਹਾ ਇਹੀ ਆ ਵੀ ਆਪਾਂ ਵੱਧ ਤੋਂ ਵੱਧ ਇਸ ਮੋਰਚੇ ਦਾ ਹਿੱਸਾ ਬਣੀਏ, ਕਿਉਂਕਿ ਉਹੀ ਕਾਲੇ ਕਾਨੂੰਨ ਦੁਬਾਰਾ ਫਿਰ ਉਹਨਾਂ ਨੇ ਲੈ ਆਂਦੇ ਆ, ਤੇ ਸਰਕਾਰਾਂ ਚਾਹੇ ਉਹ ਸੈਂਟਰ ਦੀ ਹੈ ਚਾਹੇ ਪੰਜਾਬ ਹੈ, ਸਾਰੀਆਂ ਰਲੀਆਂ ਹੋਈਆਂ ਨੇ, ਇਹਨਾਂ ਦੀ ਇੱਕੋ ਹੀ ਗੱਲਬਾਤ ਹੈ।
ਬਹੁਤ ਬਹੁਤ ਧੰਨਵਾਦ। ਮੁਕਤਸਰ ਜ਼ਿਲ੍ਹਾ ਸਾਡਾ, ਜਿਨ੍ਹਾਂ ਨੇ ਵੱਡਾ ਸਹਿਯੋਗ ਕੀਤਾ, ਚਾਹ ਦੇ ਲੰਗਰ ਦੇ ਵਿੱਚ ਵੱਡੀਆਂ ਸੇਵਾਵਾਂ ਦਿੱਤੀਆਂ, ਬਹੁਤ ਬਹੁਤ ਧੰਨਵਾਦ।
ਸੋ ਲੋਕਾਂ ਦੇ ਸਿਰ ਤੇ ਖੜੀ ਹੈ ਗੱਲ ਕਿ ਲੋਕ ਇਕੱਠੇ ਹੋ ਜਾਣ ਤਾਂ ਹੀ ਇਹ ਮੋਰਚਾ ਜਿੱਤਿਆ ਜਾ ਸਕਦਾ।
ਵਲੰਟੀਅਰ ਜਿਹੜੇ ਪਾਰਕਿੰਗ ਦੀ ਸੇਵਾ ਕੀਤੀ, ਜ਼ਿਲ੍ਹਾ ਫਰੀਦਕੋਟ ਵੀਕੇ ਏਕਤਾ ਸਿੱਧੂਪੁਰ, ਨੌਜਵਾਨਾਂ ਨੇ ਵੱਡੀ ਗਿਣਤੀ ਦੇ ਵਿੱਚ ਪਾਰਕਿੰਗ ਦੇ ਪ੍ਰਬੰਧ ਕੀਤੇ।
ਜੇਕਰ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨੀ ਦੇਖਿਆ ਸੀ ਕਿ ਚਾਹੇ ਰਾਜੇਪਾਲ ਹੋਣ, ਚਾਹੇ ਰਕੇਸ਼ ਟਿਕੈਤ ਹੋਣ, ਉਹ ਮੋਰਚੇ ਤੇ ਆਏ ਸੀ, ਮਿਲ ਕੇ ਵੀ ਗਏ ਸੀ, ਪਰ ਅੱਜ ਦੀ ਮਹਾ ਪੰਚਾਇਤ ਦੇ ਵਿੱਚ ਕੋਈ ਵੀ ਆਗੂ ਨਜ਼ਰ ਨਹੀਂ ਆਇਆ।
ਸਾਰਿਆਂ ਨੇ ਆਪੋ ਆਪਣੀ ਜਗ੍ਹਾ ਬਹੁਤ ਬਹੁਤ ਜਿਹੜਾ ਪ੍ਰਬੰਧ ਕੀਤੇ ਆ, ਸੇਵਾਵਾਂ ਦਿੱਤੀਆਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਉਣਾ ਚਾਹੀਦਾ, ਲੜਾਈ ਸਭ ਦੀ ਸਾਂਝੀ ਹੈ, ਮੁੱਦੇ, ਮੰਗਾਂ ਸਾਰਾ ਕੁਝ ਇੱਕ ਨੇ। ਇਸ ਕਰਕੇ ਸਾਰਿਆਂ ਨੂੰ ਅਪੀਲ ਹੈ ਕਿ ਸਾਨੂੰ ਆਪਸੀ ਜਿਹੜੇ ਵਖਰੇਵੇਂ ਆ, ਮਤਭੇਦ ਆ, ਭੁਲਾ ਕੇ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ।
ਲੱਗਦਾ ਨਹੀਂ ਕਿ ਜੇਕਰ ਇਕੱਠੇ ਨਹੀਂ ਹੁੰਦੇ, ਇਕੱਠੇ ਜਲਦੀ ਹੋਏ ਨੇ ਤਾਂ ਮੋਰਚਾ ਜਲਦੀ ਜਿੱਤੇ ਸਕ?
ਦੇਖੋ, ਜੇ ਇਕੱਠੇ ਨਾ ਹੋਣਗੇ ਤਾਂ ਕੋਈ ਵੀ ਮੋਰਚਾ ਜਿੱਤਿਆ ਨਹੀਂ ਜਾਣਾ। ਇਹ ਕੋਈ ਵੀ ਭੁਲੇਖਾ ਜਿਹੜਾ ਸਾਡੇ ਮਨਾਂ 'ਚ ਹੈ ਕਿਸੇ ਵੀ ਜਥੇਬੰਦੀ ਦੇ, ਤਾਂ ਇਹ ਭੁਲੇਖਾ ਕੱਢ ਦੇਣਾ ਚਾਹੀਦਾ, ਪਰ ਸਰਕਾਰ ਨੇ ਕੋਈ ਵੀ ਮੋਰਚਾ ਸਾਡਾ ਸਫਲ ਨਹੀਂ ਹੋਣ ਦੇਣਾ।
ਜੀ ਬਿਲਕੁਲ, ਸੀ Lakha Sidhana ਜਿਨ੍ਹਾਂ ਨੇ ਆਖਿਆ ਕਿ ਸਾਰੇ ਜਥੇਬੰਦੀਆਂ ਨੂੰ ਇਕੱਠੇ ਹੋਣਾ ਚਾਹੀਦਾ ਜੇਕਰ ਇਹ ਮੋਰਚਾ ਜਿੱਤਣਾ। ਕੈਮਰਾਮੈਨ ਪ੍ਰਦੀਪ ਦੇ ਨਾਲ ਹਰਜੀਤ ਸਿੰਘ ਸਿੱਧੂ, Sanjha TV, Khanauri ਬਾਰਡਰ, ਸੰਗਰੂਰ।
ਨਗਰਾਂ ਦੇ ਵਿੱਚੋਂ।